a very good afternoon to all the students teachers directors chairman and sare chief guests jehde itthe ponche ne te ajj i am feeling very honored to be part of this function because eh bada prestigious mauka hunda jithon sade 4-5 sal di mehnat hai jehdi ohda sanu result milda hai ek degree de form ch ਜਦੋਂ 4-5 ਸਾਲ ਕਾਲਜ ਅਸੀਂ ਆਉਣੇ ਆਪ ਦਾ ਘਰ ਛੱਡ ਕੇ ਤੇ ਹਮੇਸ਼ਾ ਦਿਲ 'ਚ ਫੀਲਿੰਗ ਹੁੰਦੀ ਹੈ ਕਿ ਪਤਾ ਨਹੀਂ 4 ਸਾਲ 5 ਸਾਲ ਕਿਵੇਂ ਪੂਰੇ ਹੋਣਗੇ ਕਿਉਂਕਿ ਘਰ ਛੱਡ ਕੇ ਆਏ ਹੁੰਨੇ ਆ ਕਦੇ ਘਰ ਛੱਡਣ ਦਾ ਮੌਕਾ ਕਦੇ ਪਹਿਲਾਂ ਮਿਲਿਆ ਨਹੀਂ ਹੁੰਦਾ ਹਰ ਇੱਕ ਬੱਚੇ ਦੇ ਮਨ 'ਚ ਇਨਸਿਕਿਉਰਿਟੀ ਹੁੰਦੀ ਹੈ ਵੀ ਪਤਾ ਨਹੀਂ ਕਿਹੋ ਜਿਹਾ ਮਾਹੌਲ ਹੋਗਾ ਬੱਚਿਆਂ ਡਰ ਵੀ ਹੁੰਦਾ ਹੈ ਪੈਰੈਂਟਸ ਨੂੰ ਵੀ ਡਰ ਹੁੰਦਾ ਪਰ ਜਦੋਂ ਇੱਕ ਬੱਚਾ 4-5 ਸਾਲ ਇੱਕ ਕਾਲਜ 'ਚ ਸਪੈਂਡ ਕਰਦਾ ਹੈ ਤਾਂ ਮੈਨੂੰ ਲੱਗਦਾ ਉਹਦਾ ਸੈਕੰਡ ਹੋਮ ਬਣ ਜਾਂਦਾ ਹੈ ਦਿਲ ਨਹੀਂ ਕਰਦਾ ਕਿ ਉਹ ਕਾਲਜ ਨੂੰ ਹੋਸਟਲ ਨੂੰ ਛੱਡ ਕੇ ਜਾਈਏ ਤੁਹਾਡੇ ਚੋਂ ਬੜੇ سارے ਸਟੂਡੈਂਟਸ ਹੋਣਗੇ ਜਿਹੜੇ ਹੋਸਟਲ ਛੱਡਣ ਲੱਗਿਆਂ ਇਮੋਸ਼ਨਲ ਵੀ ਹੋਏ ਹੋਣਗੇ ਆਪਣੇ ਫਰੈਂਡਸ ਨੂੰ ਛੱਡਣ ਲੱਗਿਆਂ ਇਮੋਸ਼ਨਲ ਵੀ ਹੋਏ ਹੋਣਗੇ ਕਿਉਂਕਿ ਦੇ ਆਰ ਜਸਟ ਲਾਈਕ ਯੂ ਫੈਮਿਲੀ ਆਫਟਰ ਟਾਈਮ ਸੋ ਅੱਜ ਮੈਨੂੰ ਤੁਹਾਡੇ ਵਿੱਚ ਆ ਕੇ ਆਪਣੇ ਕਾਲਜ ਦੇ ਵੀ ਦਿਨ ਯਾਦ ਆ ਗਏ ਆਪਣੇ ਫਰੈਂਡਸ ਵੀ ਯਾਦ ਆ ਗਏ ਆਪਣੇ ਟੀਚਰਸ ਯਾਦ ਆਏ ਆ ਸੇਬ ਦ ਬੈਸਟ ਪਾਰਟੀ ਇਸ ਤੁਹਾਡੀ એનર્ਜੀ ਦੇਖ ਕੇ ਕਿਉਂਕਿ ਜਿੰਨੇ ਮਰਜੀ ਪੋਲਿਟਿਕਲ ਪ੍ਰੋਗਰਾਮ ਕਰ ਲੋ ਜਿੰਨੇ ਮਰਜੀ ਰੈਲੀਆਂ 'ਚ ਚੱਲ ਜਾਓ ਪਰ ਜਿਹੜੀ એનર્ਜੀ ਹੈ ਉਹ ਯੂਥ 'ਚ ਲਾਇ ਕਰਦੀ ਹੈ ਥੋਡੇ 'ਚ એનર્ਜੀ ਹੈ ਸੋ ਤੁਹਾਡੀ એનર્ਜੀ ਦੇਖ ਕੇ ਬੰਦਾ ਆਪ ਹੀ ਮੋਟੀਵੇਟਿਡ ਫੀਲ ਕਰਦਾ ਜੇ ਅੱਜ ਗੱਲ ਕਰ ਲਈਏ ਤੁਹਾਨੂੰ ਸਾਰਿਆਂ ਨੂੰ ਆਪਣੀਆਂ ਆਪਣੀਆਂ ਡਿਗਰੀਜ਼ ਮਿਲ ਚੁੱਕੀਆਂ ਨੇ ਜਿਹੜੀ ਤੁਸੀਂ ਮਿਹਨਤ ਕੀਤੀ ਸੀ ਉਹਦਾ ਇੱਕ ਰਿਜ਼ਲਟ ਮਿਲਿਆ ਜਿਹੜਾ ਤੁਹਾਡਾ ਡ੍ਰੀਮ ਸੀਗਾ ਜਿਹੜਾ ਤੁਹਾਡਾ ਇੱਕ ਛੋਟਾ ਜਿਹਾ ਡ੍ਰੀਮ ਸੀਗਾ ਉਹ ਅੱਜ ਪੂਰਾ ਹੋਇਆ ਪਰ ਇਸ ਤੋਂ ਬਾਅਦ ਬਹੁਤ ਸਾਰੇ ਵੱਡੇ ਡ੍ਰੀਮਸ ਨੇ ਜਿਹੜੇ ਤੁਸੀਂ ਅਜੇ ਫਲਫਲ ਕਰਨੇ ਆ ਬਹੁਤ ਔਖਾ ਹੁੰਦਾ ਜਦੋਂ ਇੱਕ ਕਾਲਜ ਖਤਮ ਹੁੰਦਾ ਹੈ when you have to face the reality harsh reality of the world ਕਿ ਦੁਨੀਆ ਬਹੁਤ क्रੂਅਲ ਹੈ ਜਾਂ ਦੁਨੀਆ ਚ ਸਰਵਾਈਵ ਕਰਨਾ ਬਹੁਤ ਔਖਾ ਹੈ ਬਟ ਯੂ ਹੈਵ ਟੂ ਟ੍ਰੇਨ ਯੋਰ ਬ੍ਰੇਨ ਫॉर ਦ ਡਿਫਿਕਲਟੀਜ਼ ਕਿ ਜਿੰਨੀਆਂ ਮਰਜੀ ਡਿਫਿਕਲਟੀਜ਼ ਆ ਜਾਣ ਜਿੰਨਾ ਮਰਜੀ ਔਖਾ ਸਮਾਂ ਆ ਜੇ ਯੂ ਹੈਵ ਟੂ ਬੀ ਸਟਰੋਂਗ ਇਨਫ ਤੁਸੀਂ ਸਾਰੇ ਤੁਹਾਡੇ ਸਾਰਿਆਂ ਦੀ ਏਜ ਕੋਈ 20 ਸਾਲ ਦਾ ਹੋਊ ਕੋਈ 22 ਸਾਲ ਦਾ ਹੋਏ ਕੋਈ 25 ਸਾਲ ਦਾ ਹੋਊਗਾ ਇੰਨੀ ਏਜ ਹੋ ਗਈ ਤੁਹਾਡੇ ਪੇਰੈਂਟਸ ਤੁਹਾਨੂੰ ਹੁਣ ਤੱਕ ਤੁਹਾਡਾ ਧਿਆਨ ਰੱਖ ਰਹੇ ਸੀ ਤੁਹਾਨੂੰ ਵਧੀਆ ਐਜੂਕੇਟ ਕੀਤਾ ਵਧੀਆ ਬੈਸਟ ਆਫ ਦਾ ਮੈਨੂੰ ਲੱਗਦਾ ਹੈ ਕਾਲਜਿਸਟ ਤੁਹਾਨੂੰ ਐਡਮਿਸ਼ਨ ਦਵਾਇਆ ਕਈ ਵਾਰ ਇਦਾਂ ਹੁੰਦਾ ਕਿ ਘਰ ਦੇ ਹਾਲਾਤ ਹੁੰਦੇ ਆ ਕਿ ਫੀਸ ਭਰਨੀ ਵੀ ਔਖੀ ਹੁੰਦੀ ਹੈ ਆਮ ਨਾਟ ਟਾਕਿੰਗ ਅਬਾਊਟ एवरीवन ਪਰ ਕਈ ਬੱਚੇ ਹੁੰਦੇ ਆ ਜਿਹੜੇ ਮਜਬੂਰ ਹੁੰਦੇ ਆ ਪਰ ਉਹਨਾਂ ਦੇ ਪੇਰੈਂਟਸ ਨੇ ਵੀ ਬਹੁਤ ਔਖਾ ਸਫਰ ਕਰਕੇ ਆਪਣੀਆਂ ਖੁਸ਼ੀਆਂ ਨੂੰ ਮਾਰ ਕੇ ਆਪਣੀਆਂ ਖੁਸ਼ੀਆਂ ਸੈਕਰੀਫਾਈਜ਼ ਕਰਕੇ ਤੁਹਾਨੂੰ ਅੱਜ ਪੜਾਇਆ ਹੋਊਗਾ ਸਭ ਤੋਂ ਜ਼ਿਆਦਾ ਖੁਸ਼ੀ ਇਹ ਡਿਗਰੀ ਨੂੰ ਦੇਖ ਕੇ ਤੁਹਾਡੇ ਪੇਰੈਂਟਸ ਨੂੰ ਮਿਲੂਗੀ ਕਿਉਂਕਿ ਉਹਨਾਂ ਦਾ ਇੰਨੇ ਸਾਲਾਂ ਦਾ ਜਿਹੜਾ ਸੈਕਰੀਫਾਈਸ ਸੀਗਾ ਇੰਨੇ ਸਾਲਾਂ ਦੀ ਜਿਹੜੀ ਮਿਹਨਤ ਸੀ ਉਹ ਅੱਜ ਰੰਗ ਲਿਆਈ ਹੈ ਮੈਂ ਤੁਹਾਨੂੰ ਸਾਰੇ ਸਟੂਡੈਂਟਸ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਆ ਕਿ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਬਹੁਤ ਸਾਲ ਤੁਹਾਡਾ ਸਾਥ ਦਿੱਤਾ ਹਰ ਤੁਹਾਡੀ ਛੋਟੀ-ਛੋਟੀ ਫਰਮੈਸ਼ ਤੁਹਾਡੀ ਮੰਗ ਪੂਰੀ ਕੀਤੀ ਹੋਗੀ ਹੁਣ ਤੁਹਾਡਾ ਟਾਈਮ ਹੈ ਕਿ ਉਹਨਾਂ ਦਾ ਸਾਥ ਦੋ ਤੁਸੀਂ ਵੀ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀ ਕੈਪੇਬਿਲਿਟੀ ਦੇ ਸਾਬ ਨਾਲ ਆਪਣੀ ਜੌਬ ਸਿੱਖ ਕਰਕੇ ਤੁਸੀਂ ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਾਓ ਕਿ ਤੁਸੀਂ ਜੇ ਸਾਨੂੰ ਪੜਾਇਆ ਲਿਖਾਇਆ ਸੀ ਅੱਜ ਅਸੀਂ ਆਪਣੇ ਪੈਰਾਂ ਤੇ ਖੜੇ ਆ ਜਿਹੜਾ ਇੰਜੋਏਮੈਂਟ ਵਾਲਾ ਫੇਸ ਸੀਗਾ ਤੁਹਾਡੀ ਲਾਈਫ ਦਾ ਇੰਜੋਏ ਕਰਨਾ ਫਰੈਂਡਸ ਨਾਲ ਘੁੰਮਣਾ ਫਿਰਨਾ ਸਾਰਿਆਂ ਨੇ ਕੀਤਾ ਹੋਊਗਾ ਮੈਨੂੰ ਲੱਗਦਾ ਕਿ ਜਿਹੜੇ 4 ਸਾਲ ਕਾਲਜ ਦੇ 5 ਸਾਲ ਕਾਲਜ ਦੇ ਹੁੰਦੇ ਨੇ ਹਰ ਬੱਚੇ ਨੂੰ ਹੁੰਦਾ ਕਿ ਆ ਟੂ ਇੰਜੋਏ ਟੂ ਦਾ ਫੁਲੇਸਟ ਕਿ ਮੈਂ ਆਪਣੇ ਫਰੈਂਡਸ ਨਾਲ ਘੁੰਮਾ ਫੇਰਾ ਇੰਜੋਏ ਕਰਾਂ ਮੂਵੀਜ਼ ਦੇਖਾਂ ਬਟ ਹੁਣ ਜਿਹੜਾ ਤੁਹਾਡਾ ਫੇਸ ਸਟਾਰਟ ਹੋਇਆ ਲਾਈਫ ਦਾ ਇਹ ਐਕਚੁਅਲ ਫੇਸ ਹੈ ਇਸ ਵਿੱਚ ਇੰਜੋਏਮੈਂਟ ਭੁੱਲ ਕੇ ਹੁਣ ਤੁਸੀਂ ਯੂ ਹੈਵ ਟੂ ਲੁੱਕ ਅਪਨ ਟੂ ਯਰ ਕੈਰੀਅਰਸ ਕਿ ਤੁਸੀਂ ਕਿਹੜਾ ਫੀਲਡ ਚੂਜ਼ ਕਰਨਾ ਹੈ ਕਿਹੜੇ ਫੀਲਡ ਨੂੰ ਪਰਸੂ ਕਰਨਾ ਹੈ ਜਿਹੜੇ ਕਾਲਜ ਦੇ ਦਿਨ ਸੀਗੇ ਹਮੇਸ਼ਾ ਕਲਾਸਿਸ ਲਾਉਣੀਆਂ ਹਰ ਬੱਚੇ ਨੂੰ ਆਖਿਆ ਲੱਗਦੀਆਂ ਨੇ ਅੱਗੇ ਅਸੀਂ ਗੱਲ ਕਰ ਰਹੇ ਸੀ ਕਿ ਲੈਕਚਰਸ ਹਮੇਸ਼ਾ ਸ਼ਾਰਟ ਰਹਿੰਦੇ ਹੁੰਦੇ ਆ ਹਰ ਬੱਚੇ ਦੇ ਸ਼ਾਰਟ ਰਹਿੰਦੇ ਆ ਮੈਨੂੰ ਲੱਗਦਾ ਕਲਾਸਿਸ ਸਿਰਫ ਤੁਹਾਨੂੰ ਅਕੈਡੈਮਿਕਲੀ ਟ੍ਰੇਨ ਨਹੀਂ ਕਰਦੀਆਂ ਬਟ ਤੁਹਾਡੀ ਪਰਸਨੈਲਿਟੀ ਨੂੰ ਵੀ ਗਰੂਮ ਕਰਦੀਆਂ ਨੇ ਤੁਹਾਡੀ ਜਿਹੜੀ ਪਰਸਨਲ ਗਰੋਥ ਹੈ ਉਹ ਕਾਲਜ ਚ ਆ ਕੇ ਹੁੰਦੀ ਹੈ ਸਕੂਲਿੰਗ ਚ ਜਿੰਨੀ ਗਰੋਥ ਹੋਣੀ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਐਕਸਪੋਜ਼ਰ ਆਲ ਆਫ ਅ ਸਟਨ ਸਾਨੂੰ ਬਾਹਰ ਦਾ এনवायरमेंट ਦਾ ਐਕਸਪੋਜ਼ਰ ਮਿਲਦਾ ਹੈ ਉਹੀ ਐਕਚੁਅਲ ਗਰੋਥ ਕਰਾਉਂਦਾ ਸੋ ਕਾਲਜ ਇਹ ਹੈ ਜੀ ਜਗ੍ਹਾ ਜਿੱਥੇ ਤੁਹਾਨੂੰ ਤੁਹਾਡੀ ਪਰਸਨੈਲਿਟੀ ਗਰੂਮ ਹੁੰਦੀ ਹੈ ਕਉਨੂ ਆਪਦੇ ਲਾਈਕ ਮਾਈਂਡਡ ਲੋਕ ਮਿਲਦੇ ਨੇ ਜਿਹੜੀਆਂ ਇੱਥੇ ਫਰੈਂਡਸ਼ਿਪਸ ਤੁਹਾਡੀਆਂ ਹੋਣਗੀਆਂ ਉਹ ਤੁਹਾਡੀਆਂ ਸਾਰੀ ਜ਼ਿੰਦਗੀ ਤੁਹਾਡੇ ਨਾਲ ਚੱਲਣਗੀਆਂ। ਵੈਰੀ ਫਿਊ ਫਰੈਂਡਸ ਆਫ देयर ਜਿਹੜੇ ਤੁਹਾਡੀ ਸਾਰੀ ਜ਼ਿੰਦਗੀ ਤੁਹਾਡੇ ਨਾਲ ਚੱਲਦੇ ਆ। ਤੇ ਉਹਨਾਂ ਨੂੰ ਛੋਟੀਆਂ-ਛੋਟੀਆਂ ਜੀਆਂ ਲੜਾਈਆਂ ਕਰਕੇ ਕਦੇ ਕੋ ਆਏ ਹੋ ਨਾ ਬਿਕੋਜ਼ ਯੂਜੂਲੀ ਹੁੰਦਾ ਕਿ ਮਿਸ ਅੰਡਰਸਟੈਂਡਿੰਗਸ ਫਰੈਂਡਸ਼ਿਪ ਹੋ ਜਾਂਦੀਆਂ। ਆਪਾਂ ਸੋਚ ਲੈਂਦੇ ਆ ਕਿ ਗੱਲ ਨਹੀਂ ਕਰਨੀ ਗੱਲ ਬੰਦ ਕਰ ਦੇਣੀ ਐ। ਪਰ ਉਹ ਜਿਹੜੇ ਰਿਸ਼ਤੇ ਨੇ ਉਹ ਕਦੇ ਗਵਾਉਣੇ ਨਹੀਂ ਚਾਹੀਦੇ ਹਮੇਸ਼ਾ ਤੁਹਾਡੇ ਨਾਲ ਚੱਲਦੇ ਆ ਔਖੇ ਸੌਖੇ ਸਮੇਂ ਉਹੀ ਲੋਕ ਹੁੰਦੇ ਆ ਜਿਹੜੇ ਤੁਹਾਡੇ ਨਾਲ ਖੜਦੇ ਆ ਸੋ ਅੱਜ ਮੈਨੂੰ ਪਰਸਨਲੀ ਤੁਹਾਡੇ ਚ ਆ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਹੁਣ ਤੁਹਾਡੇ ਸਾਰਿਆਂ ਦਾ ਟਾਈਮ ਹੈ ਕਿ ਤੁਸੀਂ ਕੋਈ ਨਾ ਕੋਈ ਜੌਬ ਸੀਕ ਕਰਨੀ ਹੈ ਕਿਤੇ ਨਾ ਕਿਤੇ ਪਲੇਸਮੈਂਟਸ ਹੋਣਗੀਆਂ ਤੁਹਾਡੀਆਂ ਲਾਈਫ ਇਸ ਫੁੱਲ ਆਫ ਡਿਫਿਕਲਟੀਜ਼ ਮੈਂ ਹਮੇਸ਼ਾ ਕਹਿੰਨੀ ਆ ਕਿ ਹਮੇਸ਼ਾ ਡਿਫਿਕਲਟੀ ਨੂੰ ਚੈਲੰਜ ਨੂੰ ਹੈਪੀਲੀ ਉਹਨੂੰ ਐਕਸੈਪਟ ਕਰਿਓ ਕਿ ਅਸੀਂ ਹਰ ਚੈਲੰਜ ਲਈ ਹਰ ਡਿਫਿਕਲਟੀ ਲਈ ਤਿਆਰ ਆ ਹਰ ਡਿਫਿਕਲਟੀ ਹਰ ਚੈਲੰਜ ਛੋਟਾ ਹੋ ਜਾਂਦਾ ਜਦੋਂ ਉਹ ਨਿਕਲ ਜਾਂਦਾ ਫਿਰ ਆਪਾਂ ਸੋਚਦੇ ਆ ਕਿ ਇਹ ਤਾਂ ਬਹੁਤ ਛੋਟਾ ਸੀਗਾ ਪਹਿਲਾਂ ਆਪਾਂ ਉਹਨੂੰ ਬਹੁਤ ਵੱਡਾ ਸਮਝ ਕੇ ਟੈਨਸ਼ਨ ਲੈ ਲੈਨੇ ਆ ਓਵਰ ਸਟ्रेस ਕਰ ਲੈਨੇ ਆ ਪਰ ਜਦੋਂ ਉਹ ਨਿਕਲ ਜਾਂਦਾ ਉਦੋਂ ਲੱਗਦਾ ਕਿ ਇਹ ਇਹ ਤਾਂ ਕੁਝ ਗੱਲ ਹੀ ਨਹੀਂ ਸੀਗੀ ਸੋ ਹਰ ਫੇਸ ਆ ਜਿਹੜਾ ਲਾਈਫ ਦਾ ਉਹ ਪਾਸ ਹੋ ਜਾਣਾ ਸਭ ਤੋਂ ਇੰਪੋਰਟੈਂਟ ਹੈ ਤੁਹਾਡੀ ਪਰਸਨਲ ਖੁਸ਼ੀ ਤੁਹਾਡੀ ਫੈਮਿਲੀ ਦੀ ਖੁਸ਼ੀ ਕਿਉਂਕਿ ਜਦ ਤੱਕ ਬੰਦਾ ਖੁਸ਼ ਨਹੀਂਗਾ ਉਹ ਜਿਹੜੀ ਮਰਜ਼ੀ ਉਹਦੇ ਤੇ ਪਹੁੰਚ ਜੇ ਜਿਹੜਾ ਮਰਜ਼ੀ ਮੁਕਾਮ ਹਾਸਲ ਕਰ ਲੇ ਉਹਦੀ ਕੋਈ ਵਰਥ ਨਹੀਂ ਕੀ ਤੁਸੀਂ ਜਿੰਨੂੰ ਵੀ ਦੇਖੋਗੇ ਜਿਹੜਾ ਵੀ ਬੰਦਾ ਜ਼ਿੰਦਗੀ ਚ ਕਰੋ ਕਰ ਸਕਿਆ ਉਹਨੇ ਪ੍ਰਾਇਰਟਾਈਜ਼ ਆਪਣੇ ਆਪ ਨੂੰ ਕੀਤਾ ਹੁੰਦਾ ਹਰ ਚੀਜ਼ ਚ ਮਿਹਨਤ ਲੱਗਦੀ ਹੈ ਹਾਰਡ ਵਰਕ ਸੈਕ੍ਰੀਫਾਈਸ ਪੇਸ਼ੈਂਸ ਇਹ ਸਾਰੀਆਂ ਕੀ ਨੇ ਸਕਸੈਸਫੁਲੀ ਮੈਨੂੰ ਲੱਗਦਾ ਕਿ am the wrong person telling you because ਤੁਸੀਂ ਸਾਰੇ ਬੜੇ ਐਜੂਕੇਟਿਡ ਹੋ ਤੁਸੀਂ ਲਾਈਫ ਦੇ ਚੈਲੰਜਸ ਫੇਸ ਕਰ ਚੁੱਕੇ ਹੋਗੇ ਬਟ ਸਟਿਲ ਜਿੰਨਾ ਤੁਸੀਂ ਮੈਨੂੰ ਲੱਗਦਾ ਪਾਰ ਦੇ ਸਟੇਟਸ ਤੋਂ ਬੜੇ ਬੱਚੇ ਆ ਕੇ ਇੱਥੇ ਪੜ੍ਹ ਰਹੇ ਹੋਣਗੇ ਕੋਸ਼ਿਸ਼ ਕੀਤਾ ਹੋਊਗਾ ਉਹਨਾਂ ਨੇ ਵੀ ਸਾਡੀ ਹਮੇਸ਼ਾ ਸਾਡੀ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਦੀ ਹਮੇਸ਼ਾ ਸੋਚ ਰਹੀ ਹੈ ਜਿਹੜੇ ਪੰਜਾਬ ਦੇ ਬੱਚੇ ਨੇ ਪੰਜਾਬ ਚ ਪੜ੍ਹਨ ਲਿਖਨ ਤੇ ਪੰਜਾਬ ਚ ਨੌਕਰੀ ਕਰਨ ਅਸੀਂ ਹਮੇਸ਼ਾ ਐਮਫਸਾਈਜ਼ ਕੀਤਾ ਕਿ ਜਿਹੜੀ ਐਜੂਕੇਸ਼ਨ ਹੈ ਉਹ ਹਰੇਕ ਦਾ ਰਾਈਟ ਹੈ ਹਰ ਬੱਚੇ ਦਾ ਰਾਈਟ ਹੈ ਐਜੂਕੇਸ਼ਨ ਦਾ ਲਰਨਿੰਗ ਦਾ ਉਹ ਰਾਈਟ ਨੂੰ ਕਿਸੇ ਵੀ ਗੱਲ ਕਰਕੇ ਖੋਇਆ ਨਾ ਜਾਏ ਸਰਕਾਰ ਅੱਜ ਵੀ ਜਿਹੜੇ ਐਜੂਕੇਸ਼ਨ ਤੇ ਕੰਮ ਕਰ ਰਹੀ ਹੈ ਪ੍ਰਾਇਟਾਈਜ਼ ਕਰ ਰਹੀ ਹੈ ਐਜੂਕੇਸ਼ਨ ਨੂੰ ਬੜੀਆਂ ਸਾਰੀਆਂ ਉਹਨਾਂ ਨੇ ਪਾਲਿਸੀਆਂ ਬਣਾਈਆਂ ਜਿਦੇ ਚ ਜਿਹੜੇ ਛੋਟੇ ਬੱਚਿਆਂ ਦੀ education ਐਨੂੰ ਇੰਪੋਰਟੈਂਸ ਦਿੱਤੀ ਗਈ ਹੈ ਉਹਨਾਂ ਲਈ ਸਕੂਲ ਆਫ ਐਮਿਨੈਂਸ ਵਰਗੇ ਸਕੂਲ ਖੋਲੇ ਗਏ ਆ ਉਹਨਾਂ ਨੂੰ ਸਪੈਸ਼ਲ ਕੋਰਸਸ ਕਰਾਏ ਜਾ ਰਹੇ ਆ ਤੁਸੀਂ ਸੁਣਿਆ ਵੀ ਹੋਊਗਾ ਕਿ ਬੜੇ ਸਾਰੇ ਬੱਚੇ ਆ ਜਿਹੜੇ ਉਹ IIT ਵਰਗੇ NEET ਵਰਗੇ ਗਵਰਨਮੈਂਟ ਸਕੂਲਸ ਦੇ ਬੱਚੇ ਉਹ ਐਗਜ਼ਾਮ ਪਲੀਅਰ ਕਰ ਰਹੇ ਨੇ ਕਿਉਂਕਿ ਗਵਰਨਮੈਂਟ ਦੀ ਫਰਸਟ ਪ੍ਰਾਇਓਰਟੀ ਐਜੂਕੇਸ਼ਨ ਸੀਗੀ ਐਜੂਕੇਸ਼ਨ ਤੇ ਕੰਮ ਕੀਤਾ ਸਿਰਫ ਐਜੂਕੇਸ਼ਨ ਤੇ ਕੰਮ ਨਹੀਂ ਕੀਤਾ ਇੰਪਾਰਟਮੈਂਟ ਤੇ ਵੀ ਕੰਮ ਕੀਤਾ ਹੈ ਜੌਬਸ ਵੀ ਪ੍ਰੋਵਾਈਡ ਕੀਤੀਆਂ ਸਰਕਾਰ ਨੇ ਮਗਰਲੇ 3 ਸਾਲਾਂ 'ਚ 55000 55000 ਜੌਬਸ ਨੇ ਜਿਹੜੀਆਂ ਉਹ ਆਮ ਘਰਾਂ ਦੇ ਬੱਚਿਆਂ ਨੂੰ ਮੁੱਖ ਮੰਤਰੀ ਸਾਹਿਬ ਨੇ ਦਿੱਤੀਆਂ ਤੇ ਹਮੇਸ਼ਾ ਸਾਡੀ ਸੋਚ ਰਹੀ ਹੈ ਕਿ ਇਹ ਨੰਬਰ ਹੈ ਜਿਹੜਾ ਵੱਧਦਾ ਜਾਏ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਰਿਕਵੈਸਟ ਕਰਦੀ ਆ ਕਿ ਤੁਸੀਂ ਵੀ ਪੰਜਾਬ 'ਚ ਰਹਿ ਕੇ ਕੰਮ ਕਰੋ ਬਹੁਤ ਸਾਰੇ ਐਗਜ਼ਾਮਸ ਨੇ ਜਿਹੜੇ ਉਹ ਗਵਰਨਮੈਂਟ ਕੱਢਦੀ ਰਹਿੰਦੀ ਆ ਤੁਸੀਂ ਐਗਜ਼ਾਮ ਦਿਓ ਜ਼ਰੂਰ ਕਿਉਂਕਿ ਕੋਈ ਪਤਾ ਨਹੀਂ ਲੱਗਦਾ ਕਿਹੜਾ ਐਗਜ਼ਾਮ ਕਲੀਅਰ ਹੋ ਜਾਣਾ ਸੋ ਤੁਸੀਂ ਐਗਜ਼ਾਮ ਜ਼ਰੂਰ ਦਿਓ ਪੰਜਾਬ 'ਚ ਰਹਿ ਕੇ ਪੰਜਾਬ ਦੀ ਸੇਵਾ ਕਰੋ ਖੁਸ਼ ਰਹੋ ਤੁਹਾਡੇ ਪੇਰੈਂਟਸ ਖੁਸ਼ ਰਹਿਣ ਜੇ ਤੁਹਾਡੀ ਤਰੱਕੀ ਹੁੰਦੀ ਹੈ ਤਾਂ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਖੁਸ਼ੀ ਸਾਨੂੰ ਹੁੰਦੀ ਹੈ ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਇੱਕ ਗੱਲ ਕੱਲ ਵੀ ਬੈਠੇ ਅਸੀਂ ਇਹੀ ਗੱਲ ਕਰ ਰਹੇ ਸੀਗੇ ਕਿ ਸਾਡੇ ਬੱਚੇ ਬਾਹਰ ਨਹੀਂ ਜਾਣੇ ਚਾਹੀਦੇ ਕਿਉਂਕਿ ਜਿਹੜੇ ਚੈਲੰਜਸ ਉਹਨਾਂ ਨੂੰ ਬਾਹਰ ਜਾ ਕੇ ਫੇਸ ਕਰਨੇ ਪੈਂਦੇ ਨੇ ਉਹ ਬਿਓਂਡ ਲਿਮਿਟੇਸ਼ਨਸ ਨੇ ਕੋਈ ਬੱਚੇ ਤਾਂ ਚੈਲੰਜਸ ਨੂੰ ਓਵਰਕਮ ਕਰ ਜਾਂਦੇ ਨੇ ਪਰ ਕਈ ਬੱਚੇ ਓਵਰਕਮ ਨਹੀਂ ਕਰ ਸਕਦੇ। ਕਈ ਉੱਥੇ ਫਸ ਜਾਂਦੇ ਨੇ ਜਾਂ ਗਲਤ ਸੰਗਤ 'ਚ ਪੈ ਜਾਂਦੇ ਨੇ। ਉਸ ਚੀਜ਼ ਦਾ ਕੋਈ ਹੱਲ ਨਹੀਂ ਹੁੰਦਾ ਕਿਉਂਕਿ ਪੈਰੈਂਟਸ ਇੰਨੀ ਦੂਰ ਹੁੰਦੇ ਨੇ ਨਾ ਪੈਰੈਂਟਸ ਉਹਨਾਂ ਨੂੰ ਕੰਸੋਲ ਕਰ ਸਕਦੇ ਆ। ਸੋ ਹਮੇਸ਼ਾ ਅਸੀਂ ਤੁਹਾਡੇ ਨਾਲ ਆ। ਤੁਹਾਡੇ ਸਵਾਈਟ ਗਰੁੱਪ ਆਫ ਕਾਲਜਿਸ ਤੋਂ ਸਾਡੇ ਐਮ.ਐਲ.ਏ. ਅਮਰਪਾਲ ਜੀ ਜਿਹੜੇ ਵਿਧਾਨ ਸਭਾ 'ਚ ਤੁਹਾਡੀ ਆਵਾਜ਼ ਚੱਕਦੇ ਨੇ ਮੀਤ ਹੇਰ ਜੀ ਨੇ ਅਮੋਲਕ ਜੈਤੋ ਜੀ ਨੇ ਇਹ ਸੋ ਬੜੇ سارے ਸਟੂਡੈਂਟਸ ਨੇ ਜਿਹੜੇ ਤੁਹਾਡੇ ਕਾਲਜ ਚੋਂ ਨਿਕਲੇ ਨੇ ਜਿਹੜੇ ਅੱਜ ਪੰਜਾਬ ਦੀ ਪੋਲਿਟਿਕਸ 'ਚ ਆਪਣਾ ਨਾਮ ਬਣਾ ਚੁੱਕੇ ਨੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਕਰਦੀ ਆ ਕਿ ਤੁਸੀਂ ਵੀ ਜਿਹੜੇ ਵੀ ਬੱਚੇ ਦਾ ਇੰਟਰਸਟ ਹੈ ਪੋਲਿਟਿਕਸ 'ਚ ਉਹ ਐਕਟਿਵਲੀ ਅੱਗੇ ਆਓ ਕਿਉਂਕਿ ਜਦ ਤੱਕ ਯੂਥ ਐਕਟਿਵਲੀ ਪੋਲਿਟਿਕਸ ਇਨਵੋਲ ਨਹੀਂ ਹੁੰਦਾ ਉਦੋਂ ਤੱਕ ਚੇਂਜ ਨਹੀਂ ਆ ਸਕਦਾ ਕੋਈ ਗਵਰਨਮੈਂਟ ਕੋਈ ਸਰਕਾਰ ਚੇਂਜ ਨਹੀਂ ਲੈ ਕੇ ਆ ਸਕਦੀ ਚੇਂਜ ਸਲੋਲੀ ਹੁੰਦਾ ਡੇ ਬਾਈ ਡੇ ਹੁੰਦਾ ਜੇ ਆਪਾਂ ਇਹ ਦੇਖੀਏ ਕਿ ਸਾਡੀ ਜ਼ਿੰਦਗੀ ਅੱਜ ਪਿਛਲੇ ਦਿਨ ਨਾਲੋਂ ਬਿਹਤਰ ਸੀਗੀ ਤੇ ਉਹ ਇੱਕ ਚੇਂਜ ਆ ਜੇ ਸਰਕਾਰ ਇਹ ਸੋਚ ਰਹੀ ਹੈ ਕਿ ਐਜੂਕੇਸ਼ਨ ਦੇ ਮਾਮਲੇ 'ਚ ਹਰ ਸਾਲ ਬੱਚਿਆਂ ਦੀ ਜਿਹੜੀ ਰੈਂਕਸ ਨੇ ਉਹ ਜ਼ਿਆਦਾ ਆਣੇ ਚਾਹੀਦੇ ਨੇ ਜ਼ਿਆਦਾ ਤੋਂ ਜ਼ਿਆਦਾ ਬੱਚੇ ਐਗਜ਼ਾਮ ਕਲੀਅਰ ਕਰਨ ਤੋਂ ਇੱਕ ਅਚੀਵਮੈਂਟ ਆ ਉਹ ਇੱਕ ਚੇਂਜ ਆ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਕਰਦੀ ਆ ਕਿ ਤੁਸੀਂ ਵੀ ਸਾਰੇ ਬੱਚੇ ਜਿਨ੍ਹਾਂ ਦਾ ਇੰਟਰਸਟ ਹੈ ਐਕਟਿਵਲੀ ਜਿਹੜੀ ਵੀ ਪਾਰਟੀਆਂ ਨੂੰ ਤੁਸੀਂ ਪਸੰਦ ਕਰਦੇ ਹੋ ਤੁਸੀਂ ਜਾ ਕੇ ਉਹਨਾਂ ਦਾ ਸਾਥ ਦਿਓ ਇੱਕ ਚੇਂਜ ਲੈ ਕੇ ਆਓ ਇੱਕ ਰੈਵਿਊਲੂਸ਼ਨ ਲੈ ਕੇ ਆਓ ਇੰਡੀਆ 'ਚ ਤਾਂ ਮੈਨੂੰ ਲੱਗਦਾ ਹੈ ਮੋਸਟ ਜਿਹੜੀ ਯੰਗੇਸਟ ਪੋਪੂਲੇਸ਼ਨ ਰਹਿੰਦੀ ਹੈ ਸਾਡੀ ਜਿਹੜੀ ਪੋਪੂਲੇਸ਼ਨ ਹੈ ਯੰਗੇਸਟ 35 ਤੋਂ ਥੱਲੇ ਥੱਲੇ ਹੈ ਸੋ ਸਾਡੇ ਕੋਲ ਯੂਥ ਹੈ ਨਾ ਕਿ ਜਿੰਨਾ ਮਰਜ਼ੀ ਚੇਂਜ ਲੈ ਕੇ ਆ ਸਕਦਾ ਸਿਰਫ ਲੋੜ ਹੈ ਕਿ ਆਪਣੀ એનર્ਜੀ ਨੂੰ ਸਹੀ ਤਰੀਕੇ ਨਾਲ ਚੈਨਲਾਈਜ਼ ਕੀਤਾ ਜਾਵੇ ਸਹੀ ਡਾਇਰੈਕਸ਼ਨ 'ਚ ਚੈਨਲਾਈਜ਼ ਕੀਤਾ ਜਾਵੇ ਸੋ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਤੁਹਾਡੇ ਵਿੱਚ ਆ ਕੇ ਤੇ ਮੈਂ ਈ ਕੰਗਰਾਚੁਲੇਸ਼ਨਸ ਟੂ ਆਲ ਦਾ ਸਟੂਡੈਂਟਸ ਜਿਨ੍ਹਾਂ ਨੇ ਅੱਜ ਡਿਗਰੀਆਂ ਅਚੀਵ ਕੀਤੀਆਂ ਨੇ ਤੇ ਆਹੋਪ ਥਿਸ ਇਜ਼ ਨੋਟ ਦਾ ਲਾਸਟ ਡਿਗਰੀ ਮੈਨੀ ਮੋਰ ਟੂ ਕਮ ਤੁਸੀਂ ਪੜਦੇ ਰਹੋ ਲਿਖਦੇ ਰਹੋ ਤੁਸੀਂ ਆਪਣੇ ਪੇਰੈਂਟਸ ਦਾ ਆਪਣਾ ਨਾਮ ਜਿਹੜਾ ਉਹ ਦੁਨੀਆ ਤੇ ਚਮਕਾਉਂਦੇ ਰਹੋ ਤੇ ਮੈਂ ਆਸ ਕਰਦੀ ਆ ਥੋਡੇ ਵਿੱਚੋਂ ਵੀ ਬੜੇ ਸਾਰੇ ਐਲੂਮਨੀ ਜਿਹੜੇ ਦੂਰ ਦੂਰ ਜਾ ਕੇ ਆਪਣੇ ਪੰਜਾਬ ਦਾ ਆਪਣੇ ਮਾਪਿਓ ਦਾ ਨਾਮ ਰੌਸ਼ਨ ਕਰਨ ਤੇ ਸਾਨੂੰ ਮਾਣ ਮਹਿਸੂਸ ਹੋਵੇ ਕਿ ਇਹ ਪੰਜਾਬ ਦੇ ਬੱਚੇ ਨੇ ਤੇ ਅੱਜ ਪੰਜਾਬ ਦਾ ਨਾਮ ਰੌਸ਼ਨ ਕਰ ਰਹੇ ਨੇ ਥੈਂਕ ਯੂ ਸੋ ਮੱਚ To all the students and most importantly thank you so much for listening patiently peacefully and letting me tell my words thank you so much thank you